ਸਰ, ਫਿਰ ਧਰਨਾ ਲਾ।
ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਏਦਾਂ ਨਹੀਂ ਚੱਲੇਗਾ, ਸਾਡੇ ਨਾਲ ਧੱਕਾ ਨਹੀਂ ਚੱਲੂਗਾ, ਨਹੀਂ ਚੱਲੂਗਾ, ਨਹੀਂ ਚੱਲੂਗਾ। ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ। ਪ੍ਰਸ਼ਾਸਨ ਦੀ ਅੱਜ ਬਹੁਤ ਧੱਕੇਸ਼ਾਹੀ ਹੈ ਜਿਹੜੀ ਸਾਡੇ ਨਾਲ ਕੀਤੀ ਆ, ਇਹ ਸਟ੍ਰਾਈਕ ਕੀਤੀ ਇਹਨਾਂ ਨੇ, ਸਾਡੀ ਦੁਕਾਨਾਂ ਤਿੰਨ ਵਜੇ ਬੰਦ ਕਰਕੇ ਸੀਲਿੰਗ ਕਰ ਦਿੱਤੀ ਹੈ। ਦੱਸੋ, ਇਹ ਕੋਈ ਤਰੀਕਾ ਥੋੜੀ ਹੈ ਪ੍ਰਸ਼ਾਸਨ ਦਾ? ਅਸੀਂ ਅਫਸਰਸ਼ਾਹੀ ਵਿੱਚ ਗਏ, ਉਹ ਕਹਿੰਦੇ ਸਾਡੇ ਪਰ ਆਪਣੇ ਮੈਡਮ ਹੈ ਨਹੀਂ ਸ਼ਾਪ ਤੇ, ਇੱਥੇ ਆਹ ਨਹੀਂ ਬੈਠਾ, ਉਹ ਨਹੀਂ ਇੱਥੇ। ਅਸੀਂ ਜਾਈ ਜਾਂਦੇ, ਉਹ ਸਾਡਾ ਟਾਈਮ ਖਰਾਬ ਕਰੀਏ ਤੇ ਕੋਈ ਸੁਣਵਾਈ ਨਹੀਂ ਸਾਡੀ। ਨਗਰ ਨਿਗਮ।
ਫਗਵਾੜਾ ਦੇ ਬੰਗਾ ਰੋਡ ਵਿਖੇ ਉਸ ਸਮੇਂ ਜ਼ਬਰਦਸਤ ਹੰਗਾਮਾ ਹੋ ਗਿਆ, ਜਦੋਂ ਨਗਰ ਨਿਗਮ ਵੱਲੋਂ ਤੜਕਸਾਰ ਸਾਢੇ ਤਿੰਨ ਵਜੇ ਵੱਡੀ ਕਾਰਵਾਈ ਕਰਦਿਆਂ ਬੰਗਾ ਰੋਡ ਵਿਖੇ ਸਥਿਤ ਸ਼ਮਸ਼ਾਨ ਘਾਟ ਦੀਆਂ ਤੇਈ ਦੁਕਾਨਾਂ ਨੂੰ ਸੀਲ ਕਰ ਦਿੱਤਾ ਗਿਆ। ਵੀਰ ਦੁਕਾਨਾਂ ਨੂੰ ਸੀਲ ਕਰਨ ਦੀ ਸੂਚਨਾ ਮਿਲਦੇ ਹੀ ਤਰਨਜੀਤ ਸਿੰਘ ਕਿੰਨਰਾ ਮੌਕੇ ਤੇ ਪਹੁੰਚੇ ਤੇ ਨਾਲ ਹੀ ਜਿਨ੍ਹਾਂ ਦੀਆਂ ਦੁਕਾਨਾਂ ਸੀਲ ਹੋਈਆਂ ਸੀ, ਉਹ ਦੁਕਾਨਦਾਰ ਵੀ ਪੁੱਜ ਗਏ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਉੱਪਰ ਸੀਲ ਲੱਗਣ ਦੇ ਵਿਰੋਧ 'ਚ ਨਗਰ ਨਿਗਮ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਧੱਕੇਸ਼ਾਹੀ ਕਰ- ਕਰਨ ਦੇ ਇਲਜ਼ਾਮ ਵੀ ਲਗਾਏ। ਦੁਕਾਨਦਾਰਾਂ ਨੇ ਦੋਸ਼ ਲਗਾਇਆ ਕਿ ਨਗਰ ਨਿਗਮ ਵੱਲੋਂ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਬਿਨਾਂ ਦੱਸੇ ਹੀ ਕਾਰਵਾਈ ਕੀਤੀ ਗਈ ਹੈ। ਉਹ ਨਗਰ ਨਿਗਮ ਵੱਲੋਂ ਲਗਾਏ ਟੈਕਸ ਨੂੰ ਅਦਾ ਕਰਨ ਦੇ ਹੱਕ ਵਿੱਚ ਹਨ, ਪਰ ਫਿਰ ਵੀ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਸਮਾਜ ਇਕੱਠਾ ਹੋਇਆ ਪਿਆ, ਬਹੁਤ ਬੁਰਾ ਹਾਲ ਕੀਤਾ ਹੋਇਆ ਇਹਨਾਂ ਨੇ। ਅੱਜ ਫਗਵਾੜਾ ਸ਼ਹਿਰ ਬੰਦ ਰਹੂਗਾ ਜਦ ਤੱਕ ਦੁਕਾਨਾਂ ਨਹੀਂ ਖੁੱਲਦੀਆਂ। ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਪ੍ਰਸ਼ਾਸਨ।
ਸ਼ਕਲ ਨਹੀਂ ਦੇਖੀ ਕਿਸੇ ਨੇ? ਦੁਕਾਨਦਾਰ ਦੱਸ ਦੇਣ ਕਿਸੇ ਸ਼ਕਲ ਦੇਖੀ? ਇਹ ਜਿੰਨੀ ਵਾਰੀ ਗਏ ਆ।
ਚਾਰ ਵਾਰੀ ਸੀ ਗਏ, ਚਾਰ ਵਾਰੀ ਨਹੀਂ ਮਿਲੇ, ਚਾਰ ਵਾਰੀ ਸੀ ਗਏ।
ਅਸੀਂ ਫਰਾਈਡੇ ਸੁਪਰਡੈਂਟ ਸਾਹਿਬ ਮੂੰਹ ਤੇ ਬੈਠੇ ਆ।
ਕਰਦੇ ਆ। ਉਹ ਆਹ ਦੁਕਾਨਦਾਰਾਂ ਨੂੰ ਇਕੱਲੇ ਨਾ ਸਮਝੇ, ਸਾਰਾ ਸ਼ਹਿਰ ਇਹਨਾਂ ਦੇ ਨਾਲ ਆ। ਇਹ ਜਿਹੜੇ ਦੁਕਾਨਾਂ ਦੇ ਉੱਪਰ ਧੱਕਾਸ਼ਾਹੀ ਕਰ ਰਹੇ ਆ, ਡਾਕਾ ਮਾਰ ਰਹੇ, ਇੱਕ ਤਰ੍ਹਾਂ ਦਾ ਕੰਮ ਕਰ ਰਹੇ ਕਿ ਡਾਕਾ ਮਾਰ ਰਹੇ ਆ। ਇਹ ਅਸੀਂ ਨਹੀਂ ਚੱਲਣ ਦੇਣਾ, ਨਹੀਂ ਚੱਲਣ ਦੇਣਾ। ਅਸੀਂ ਕਮੇਟੀ ਵਾਲਿਆਂ ਦੇ ਸਾਰੇ ਗੱਬਰ ਖਿਲਾਫ ਆ, ਸਾਰਾ ਸ਼ਹਿਰ ਬਰਖਲਾਫ ਆ, ਸਾਰਾ ਸ਼ਹਿਰ ਇਸ ਬਾਜ਼ਾਰ ਦੇ ਨਾਲ ਖੜਾ ਵਾ। ਇਹਨਾਂ ਨੂੰ ਇਕੱਲਾ ਨਾ ਸਮਝਿਆ ਜਾਵੇ। ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ।
ਕੋਈ ਬਾਤ।
ਬੋਲੋ ਬੋਲੋ ਡਾਕਟਰ ਸਾਹਿਬ,
ਬੋਲੋ ਡਾਕਟਰ ਸਾਹਿਬ। ਡਾਕਟਰ ਸਾਹਿਬ, ਕੀ ਨਾਮ ਆਪਣਾ?
ਇਦਾਂ ਹੈ ਕਿ ਪਹਿਲੀ ਗੱਲ ਹੈ, ਸਾਰੀ ਦੁਕਾਨਾਂ ਵਾਲੇ ਕਹਿ ਰਹੇ ਆ ਕਿ ਸਾਨੂੰ ਨੌਂ ਸਾਲ ਕਦੀ ਨੋਟਿਸ ਨਹੀਂ ਦਿੱਤਾ ਕਾਰਪੋਰੇਸ਼ਨ ਨੇ। ਜੇ ਨੋਟਿਸ ਆਏ ਵੀ ਵੀਹ ਅੱਠ ਇੱਕੀ ਨੂੰ ਆਏ ਆ, ਪਹਿਲੀ ਗੱਲ, ਠੀਕ ਹੈ। ਨੋਟਿਸ ਨੌਂ ਸਾਲ ਇਹਨਾਂ ਨੇ ਟੈਕਸ ਨੌਂ ਸਾਲਾਂ ਦਾ ਪਾ ਦਿੱਤਾ ਗਿਆ ਸਾਡੇ ਦੇ। ਕਦੀ ਕਾਰਪੋਰੇਸ਼ਨ ਨੇ ਅੱਜ ਤੱਕ ਕਦੀ ਨੋਟਿਸ ਨਹੀਂ ਦਿੱਤਾ। ਜੇ ਅੱਜ ਆ ਕੇ ਦੁਕਾਨ ਸੀਲ ਕਰ ਦਿੱਤੀ ਗਈ ਆ।
ਦੋ ਹਜ਼ਾਰ ਇੱਕੀ ਦੁਕਾਨ ਲਈ ਆ, ਉੱਨੀ
ਮੈਂ ਮੈਂ ਦੁਕਾਨ ਦੋ ਹਜ਼ਾਰ ਇੱਕੀ ਦੇ ਵਿੱਚ ਲਈ ਆ। ਨੋਟਿਸ ਕਹਿੰਦੇ ਤੇਰਾਂ ਤੋਂ ਟੈਕਸ ਜਮ੍ਹਾਂ ਕਰਾਓ।
ਤੇਰਾਂ ਤੋਂ ਟੈਕਸ ਜਮ੍ਹਾਂ ਕਰਾਓ।
ਜੇ ਮੈਂ ਅੱਜ ਕਰ- ਦੁਕਾਨ ਲਈ ਆ ਤੇ ਮੈਨੂੰ ਅ, ਨਾ ਮੇਰੇ ਨਾਂ ਦਾ ਨੋਟਿਸ ਕੱਢਿਆ ਗਿਆ, ਫਿਰ ਵੀ ਮੇਰੀ ਦੁਕਾਨ ਸੀਲ ਕੀਤੀ ਗਈ।
ਤੁਹਾਨੂੰ ਪਹਿਲੋਂ ਵੀ ਕੋਈ ਨੋਟਿਸ ਵਗੈਰਾ ਆਇਆ ਇਹਨਾਂ ਦਾ?
ਮੇਰੇ ਨਾਂ ਦਾ ਕੋਈ ਨੋਟਿਸ ਨਹੀਂ ਮੈਨੂੰ ਮਿਲਿਆ।
ਤੇ ਅੱਜ ਸਾਰੀ ਮਾਰਕੀਟ ਮੱਗੀ ਸੀਲ ਕੀਤੀ ਗਈ ਹੈ?
ਪੁਰਾਣੇ ਦੁਕਾਨ ਕਿਰਾਏਦਾਰ ਦੇ ਨਾਂ ਦਾ ਸੀਗਾ। ਸਾਰੀ ਮਾਰਕੀਟ ਸੀਲ ਕੀਤੀ।
ਕਿੰਨੇ ਵਜੇ ਆਏ ਹੋ?
ਪੰਜ ਵਜੇ ਸਵੇਰੇ ਹਨੇਰੇ ਹਨੇਰੇ ਚ ਆਏ ਪੰਜ ਵਜੇ ਸਵੇਰੇ।
ਇਹ ਸਵੇਰੇ ਚਾਰ ਕੁ ਵਜੇ ਆਏ ਆ। ਜੇ ਆਉਂਦੇ ਤਾਂ ਦਿਨੇ ਆਉਣਾ ਚਾਹੀਦਾ ਸੀ, ਇਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਸੀ ਬਿਨਾਂ ਨੋਟ।
ਕਿਸ ਰੋਡ ਦੇ ਉੱਪਰ ਹੈ ਜੀ ਇਹ?
ਬੰਗਾ ਰੋਡ ਸ਼ਮਸ਼ਾਨ ਘਾਟ ਚੈਰੀਟੇਬਲ ਟਰਸਟ ਦੀ ਦੁਕਾਨਾਂ ਨੂੰ ਸੀਲ ਕੀਤਾ ਗਿਆ।
ਬੰਗਾ ਰੋਡ ਤੇ ਅੱਜ ਨਾ ਦੁਕਾਨਾਂ ਸੀਲ ਕਰ ਦਿੱਤੀਆਂ ਬਗੈਰ ਕਿਸੇ ਗੱਲ ਤੋਂ। ਆ ਤਾਂ ਇਦਾਂ ਕੀਤਾ, ਸੁੱਤੇ ਪਏ ਬੰਦੇ, ਸੁੱਤੇ ਪਿਆਂ ਤੇ ਏਅਰ ਸਟ੍ਰਾਈਕ ਕਰਤੀ, ਹਮਲਾ ਕਰਤਾ। ਬੰਦੇ ਸਾਰੇ ਸੁੱਤੇ ਸੀਗੇ, ਉਹਨਾਂ ਆ ਕੇ ਚੋਰਾਂ ਵਾਂਗਰ ਤਿੰਨ ਵਜੇ ਦੁਕਾਨਾਂ ਸੀਲ ਕਰਤੀਆਂ। ਦੋ ਦੁਕਾਨਾਂ ਖੁੱਲੀਆਂ ਸੀ, ਵਿੱਚ ਉਹਨਾਂ ਦਾ ਕੈਸ਼ ਸੀ, ਉਹਨਾਂ ਦੇ ਮੌਜੂਦ ਬੰਦੇ ਸੀ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਹੁਣ ਰੱਬ ਜਾਣਦਾ ਅੰਦਰ ਕੈਸ਼ ਹੈਗਾ ਨਹੀਂ ਹੈਗਾ। ਇਹ ਤੇ ਆਮ ਜਨਤਾ ਨਾਲ ਧੱਕਾ ਕਰ ਰਿਹਾ। ਇਲੈਕਸ਼ਨ ਦੇ ਦਿਨ ਆ, ਅਸੀਂ ਘੱਟੋ ਘੱਟ ਚਾਰ ਚਾਰ ਘੰਟੇ ਦੁਕਾਨਾਂ ਬੰਦ ਕਰਕੇ ਤਿੰਨ ਤਿੰਨ ਘੰਟੇ ਅਫਸਰ ਜਾਂਦੇ ਰਹੇ, ਕਹਿੰਦੇ ਮੈਡਮ ਅੱਜ ਆਏ ਨਹੀਂ, ਮੈਡਮ ਅੱਜ ਆਏ ਨਹੀਂ, ਇਲੈਕਸ਼ਨ ਡਿਊਟੀਆਂ ਲੱਗੀਆਂ, ਇਲੈਕਸ਼ਨ ਡਿਊਟੀਆਂ ਲੱਗੀਆਂ, ਆਹ ਡਿਊਟੀਆਂ ਲੱਗੀਆਂ।
ਮਿਲਦੇ ਨਹੀਂ।
ਇਹਨਾਂ ਨੇ ਅੱਜ ਸਵੇਰੇ ਤਿੰਨ ਵਜੇ ਅਗਲਿਆਂ ਦਾ ਕੰਮ ਕਰਤਾ। ਸੁੱਤੇ ਪਿਆਂ ਨੂੰ ਮਾਰਨ ਨੂੰ ਮਾ- ਮਰੇ ਨੂੰ ਮਾਰਨ ਵਾਲੀ ਗੱਲ ਕੀਤੀ ਪ੍ਰਸ਼ਾਸਨ ਨੇ। ਇਹਦਾ ਸ਼ਮਸ਼ਾਨ ਘਾਟ ਨੂੰ ਵੀ ਸੀਲ ਕਰਨ ਲੱਗੇ ਸੀਗੇ। ਇਹ ਹੈ ਸ਼ਮਸ਼ਾਨ ਘਾਟ ਚੈਰੀਟੇਬਲ ਟਰਸਟ ਦੀਆਂ ਦੁਕਾਨਾਂ ਆ, ਉਹਨੂੰ ਸੀਲ ਕਰਨ ਲੱਗੇ ਤੇ ਰਿੰਪੀ ਭਾਜੀ ਤੇ ਮੈਂ ਆਇਆ ਸੀਗਾ, ਸ਼ਮਸ਼ਾਨ ਘਾਟ ਨੂੰ ਸੀਲ ਨਾ ਕਰੋ, ਬੰਦੇ ਤੁਸੀਂ ਜਿਹੜੇ ਮਰਦੇ ਜੀਂਦੇ ਉਹਨਾਂ ਦਾ ਕੰਮ ਕਰੋ। ਇਹ ਤਾਂ ਸੋਸ਼ਲ ਸਾਰੇ ਸਮਾਜ ਨੂੰ ਇੱਕ ਖਰਾਬ ਕਰੇ। ਅੱਜ ਦੁਕਾਨਾਂ ਬੰਦ ਬੰਗਾ ਰੋਡ ਦੇ ਹੋਣਗੇ, ਪੂਰਾ ਫਗਵਾੜਾ ਬੰਦ ਹੋਊਗਾ। ਸਾਡੇ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਰੋਸ਼ ਪ੍ਰਗਟ ਕਰਨ ਪੂਰੀ ਤਰ੍ਹਾਂ ਕਿ ਜਿਹੜਾ ਫਗਵਾੜੇ ਵਿੱਚ ਇਹ ਕਾਂਡ ਕੀਤਾ ਆ, ਇਹ ਕਾਂਡ ਕਿਸੇ ਨਾਲ ਵੀ ਹੋ ਸਕਦਾ ਆ। ਪੂਰਾ ਸਮਾਜ ਇੱਥੇ ਖੜੇ ਤੇ ਪੂਰਾ ਸਮਾਜ ਅੱਜ ਫਗਵਾੜੇ ਨੂੰ ਬੰਦ ਕਰਨ ਦਾ ਐਲਾਨ ਕੀਤਾ ਜਾਵੇ। Thank you
corporation ਵੱਲੋਂ ਤੁਹਾਨੂੰ ਮਤਲਬ ਕਿ ਕੋਈ ਨੋਟ- ਨੋਟਿਸ ਵਗੈਰਾ ਕੋਈ ਆਇਆ ਹੋਵੇ ਜਾਂ?
sir ਜੀ। ਦੋ ਹਜ਼ਾਰ ਤੇਰਾਂ ਦਾ ਕੰਮ ਆ, ਤਿੰਨ ਦਿਨਾਂ 'ਚ ਨੋਟਿਸ ਹੈ, ਤਿੰਨ ਦਿਨਾਂ ਬਾਅਦ ਤੇ ਤਿੰਨ ਚਾਰ ਦਿਨਾਂ ਵਿੱਚ ਉਹ ਕਹਿੰਦੇ ਸਾਡੇ ਕੋਲ ਆ ਕੇ ਮਿਲੋ।
ਅਠਾਈ ਫਰਵਰੀ ਨੂੰ ਨੋਟਿਸ ਆਇਆ ਸਾਨੂੰ।
ਅਸੀਂ ਮਿਲਦੇ ਹਾਂ, ਉੱਥੇ ਮੈਡਮ ਨਹੀਂ ਹੁੰਦੇ, ਉੱਥੇ ਡਿਊਟੀ ਲੱਗਦੀ, ਕਹਿੰਦੇ ਇਲੈਕਸ਼ਨ 'ਚ ਡਿਊਟੀਆਂ ਲੱਗੀਆਂ ਆ।
ਚਾਰ ਪੰਜ ਵਾਰੀ ਅਸੀਂ ਜਾਏ ਆਏ, ਮੈਡਮ ਕਦੀ ਨਹੀਂ ਮਿਲੇ।
ਅਸੀਂ ਪੰਜ ਸੱਤ ਵਾਰ ਤਿੰਨ ਤਿੰਨ ਘੰਟੇ ਬੰਦ ਕਰਕੇ ਦੁਕਾਨਾਂ ਗਏ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਚੋਰਾਂ ਵਾਂਗਰ ਆਏ ਤੇ ਅਗਲੇ ਨੂੰ ਮਰੇ ਹੋਏ ਨੂੰ ਮਾਰ ਗਏ।
ਬੰਗਾ ਰੋਡ ਦੇ ਉੱਤੇ ਸਵੇਰੇ ਤੜਕੇ ਤਿੰਨ ਵਜੇ ਤੇਈ ਦੁਕਾਨਾਂ ਨੂੰ ਸੀਲ ਕੀਤਾ ਗਿਆ। ਉਸ ਤੋਂ ਬਾਅਦ ਦੁਕਾਨਦਾਰ ਭੜਕੇ ਆ, ਧਰਨਾ ਪ੍ਰਦਰਸ਼ਨ ਸ਼ੁਰੂ ਹੋਇਆ। ਤੁਸੀਂ ਵੀ ਮੌਕੇ ਤੇ ਆਏ ਸੀ। ਕਿੱਦਾਂ ਹੁਣ ਇਹ ਜਿਹੜਾ ਮਾਹੌਲ ਆ ਸ਼ਾਂਤ ਤੁਸੀਂ ਕਰਵਾਇਆ? ਪਤਾ ਲੱਗਾ ਵੀ ਸੀਲਾਂ ਖੋਲ ਦਿੱਤੀਆਂ ਗਈਆਂ।
ਤੇ ਅੱਜ ਇਹ ਸੀਲਿੰਗ ਦੀ ਪ੍ਰਾਪਰਟੀ ਟੈਕਸ ਦੀ ਬ੍ਰਾਂਚ ਵੱਲੋਂ ਇਹ ਕਾਰਵਾਈ ਕੀਤੀ ਗਈ ਸੀ। ਫਿਰ ਦੁਕਾਨਦਾਰਾਂ ਵੱਲੋਂ ਵਿਰੋਧ ਕੀਤਾ ਗਿਆ ਤੇ ਉਹਨੂੰ ਹਾਲ ਦੀ ਘੜੀ ਰੋਕ ਕੇ ਸਾਰਿਆਂ ਦੀਆਂ ਦੁਕਾਨਾਂ ਐਜ਼ ਸੱਚ ਖੋਲ੍ਹ ਦਿੱਤੀਆਂ ਗਈਆਂ ਔਰ ਉਹਨਾਂ ਨੂੰ ਅਸੀਂ ਐਡਮਿਨਿਸਟ੍ਰੇਸ਼ਨ ਵੱਲੋਂ ਅਸ਼ੋਰ ਕੀਤਾ ਕਿ ਉਹਨਾਂ ਦੇ ਇਸ ਮਸਲੇ ਨੂੰ ਆਉਣ ਵਾਲੇ ਮੰਡੇ ਨੂੰ ਦਫ਼ਤਰ ਵਿੱਚ ਬੈਠ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਜੋ ਵੀ ਆਪਸੀ ਸਹਿਮਤੀ ਦੇ ਨਾਲ ਟੈਕਸੇਸ਼ਨ ਦਾ ਮਾਮਲਾ ਹੋਊਗਾ, ਉਹਨੂੰ ਨਜਿੱਠਿਆ ਜਾਊਗਾ ਔਰ ਹਾਲ ਦੀ ਘੜੀ ਉਹ ਕੋਈ ਸੀਲਿੰਗ ਸੂਲਿੰਗ ਦੀ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ।
ਕਮਿਸ਼ਨਰ ਸਾਹਿਬ, ਇੱਕ ਦੱਸਿਓ ਇਹਦੀ ਕੋਈ,
ਗਲਤ ਸੀਗੀ, ਉਹਦੇ ਹਿਸਾਬ ਨਾਲ ਉਹ ਵੀ ਜਿਹੜੇ ਅਧਿਕਾਰੀਆਂ ਨੇ ਕੋਈ ਕਾਰਵਾਈ ਕੀਤੀ, ਉਹਦੇ ਖਿਲਾਫ ਵੀ ਜੋ ਵੀ ਅਸੀਂ ਕਰ ਸਕਦੇ ਹਾਂ ਉਹ ਜ਼ਰੂਰ ਕਰਾਂਗੇ।
ਯਾਨੀ ਕਿ ਪਹਿਲਾਂ ਵੀ ਫਗਵਾੜਾ ਦੇ ਵਿੱਚ ਇੱਦਾਂ ਗਲਤ ਕਰਦੇ ਆਏ।
ਨਹੀਂ, ਅਫੀਸ਼ੀਅਲ ਕੰਮ ਕਰਦੀ ਹ- ਹਰ ਇੱਕ ਕੰਮ ਦੀ ਇੱਕ ਟਾਈਮਿੰਗ ਹੈਗੀ ਆ, ਸਪੈਸੀਫਾਈਡ ਟਾਈਮਿੰਗ ਆ।
ਉਹਦੇ ਮੁਤਾਬਕ ਹੀ ਕਾਰਵਾਈ ਹੋਣੀ ਚਾਹੀਦੀ ਸੀ।
ਕੁਝ ਦੁਕਾਨਦਾਰ ਮੌਕੇ ਤੇ ਕਹਿ ਰਹੇ ਸੀਗੇ ਕਿ ਸਾਨੂੰ ਜਿੱਦਾਂ ਛੇ ਮਹੀਨੇ ਜਾਂ ਅੱਠ ਮਹੀਨੇ ਹੀ ਹੋਏ ਹਲੇ ਦੁਕਾਨਾਂ ਤੇ ਆਇਆਂ ਨੂੰ, ਤੇ ਇਹ ਜਿਹੜਾ ਕਾਰਪੋਰੇਸ਼ਨ ਆ ਪਿਛਲੇ ਅੱਠ ਦਸ ਸਾਲ ਦਾ ਟੈਕਸ ਮੰਗ ਰਿਹਾ।
ਉਹ ਸਾਰਿਆਂ ਦਾ ਇਕੱਲੇ ਇਕੱਲੀ ਦੀ ਫਾਈਲ ਖੋਲ ਕੇ, ਇਕੱਲੇ ਇਕੱਲੇ ਦਾ ਰਿਕਾਰਡ ਚੈੱਕ ਕੇ, ਉਹ ਬਿਠਾ ਕੇ ਸਾਰਿਆਂ ਦਾ ਯਥਾ ਸੰਭਵ ਉਹਨਾਂ ਦਾ ਸਮਾਧਾਨ ਕਰ।
ਨਹੀਂ
ਹੁਣ ਸਰ ਟਾਈਮ ਕਿਹੜਾ ਰੱਖਿਆ ਜੀ?
ਮੰਡੇ ਨੂੰ।
ਨਹੀਂ, ਪੂਰੇ ਜਦੋਂ ਸਾਲਾਨਾ ਇਕੱਤੀ ਮਾਰਚ ਦਾ।
SMZ news Punjab ਲਈ ਫਗਵਾੜਾ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।